ਸਾਡੇ ਕੋਲ ਲਾਮ ਲਸ਼ਕਰ ਦਿਖਾਵਾ ਨਹੀਂ ਹੈ ਕੋਈ ਵੀ, ਨਾ ਸਾਡੇ ਕੋਲ ਕੋਈ ਵੱਡੇ ਵੱਡੇ ਕੋਈ ਧਨਾਢ ਜਿਹੜੇ ਵਪਾਰੀ ਨੇ, ਵੱਡੇ ਵੱਡੇ ਕੋਈ ਕਾਰਪੋਰੇਟ ਸਾਡੇ ਨਾਲ ਨਹੀਂ ਹੈਗੇ। ਸਾਡੇ ਨਾਲ ਸਾਡਾ ਸਮਾਜ ਹੈ, ਸਾਡਾ ਸਿਰ ਹੈ, ਸਾਡਾ ਵੋਟ ਹੈ, ਸਾਡਾ ਕੈਡਰ ਹੈ। ਸਾਡੇ ਕੋਲ ਕੋਈ ਵੱਡਾ ਮੀਡੀਆ, ਕੋਈ ਐਦਾਂ ਦਾ ਕੋਈ ਸਿਸਟਮ ਅਸੀਂ ਨਾ ਸਾਨੂੰ ਕਿਸੇ ਨੇ ਜ਼ਰੂਰਤ ਹੈ ਇਸ ਗੱਲ ਇਹ ਗੱਲ ਕਹਿਣ ਦੀ ਕਿ ਅਸੀਂ ਉਹਨਾਂ ਨਾਲ ਕੰਪੀਟੀਸ਼ਨ ਵੱਡੇ ਵੱਡੇ ਘਰਾਣਿਆਂ ਨਾਲ ਨਹੀਂ ਕਰ ਸਕਦੇ। ਸਾਡੇ ਕੋਲ ਜਿਹੜੀ ਤਾਕਤ ਹੈ, ਸਾਡੇ ਲੋਕ ਨੇ, ਸਾਡਾ ਸਮਾਜ ਹੈ, ਬਹੁਜਨ ਸਮਾਜ ਸਾਡੀ ਤਾਕਤ ਹੈ। ਤੋਂ ਪਹਿਲਾਂ ਤਾਂ ਜਿਹੜਾ ਮੁੱਖ ਮੁੱਦਾ ਅੱਜ ਦੇਸ਼ ਚੱਲ ਰਿਹਾ, ਸੰਵਿਧਾਨ ਨੂੰ ਬਚਾਉਣ ਦਾ ਮੁੱਦਾ, ਜਿਹਨੂੰ ਕਿ ਕੁਚਲਣ ਦੀਆਂ ਸਾਜ਼ਿਸ਼ਾਂ, ਬੜੀਆਂ ਕੋਝੀਆਂ ਹਰਕਤਾਂ, ਬੜੀਆਂ ਕੋਝੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ। ਬਹੁਜਨ ਸਮਾਜ ਪਾਰਟੀ ਦਾ ਸਭ ਤੋਂ ਇੱਕ ਨੰਬਰ ਦਾ ਮੁੱਦਾ ਕਿ ਅਸੀਂ ਸੰਵਿਧਾਨ ਨੂੰ ਬਚਾਉਣਾ, ਚਾਹੇ ਕੁਛ ਵੀ ਕਰਨਾ ਪਵੇ। ਜਿਹੜਾ ਪਬਲਿਕ ਸੈਕਟਰ ਹੈ ਜਾਂ ਸਰਕਾਰੀ ਮਹਿਕਮੇ ਜਿਹੜੇ ਵੇਚ ਕੇ, ਪ੍ਰਾਈਵੇਟ ਹੱਥਾਂ 'ਚ ਵੇਚ ਕੇ ਸਾਡੇ ਗਰੀਬ ਸਮਾਜ, ਬਹੁਜਨ ਸਮਾਜ ਦੇ ਪੜ੍ਹੇ ਲਿਖੇ ਵਰਗ ਜਾਂ ਕੋਈ ਵੀ ਪੜ੍ਹੇ ਲਿਖੇ ਵਰਗ ਦੇ ਬੱਚੇ ਨੂੰ ਜਿਹੜਾ ਬੇਰੁਜ਼ਗਾਰ ਕੀਤਾ ਜਾ ਰਿਹਾ, ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਬੰਦ ਕੀਤੇ ਜਾ ਰਹੇ ਜਿਹੜੇ ਉਹਨਾਂ ਦੇ, ਅਸੀਂ ਇਹਨੂੰ ਪੁਰਜ਼ੋਰ ਵਿਰੋਧ ਕਰਦੇ ਹੋਏ ਪ੍ਰਾਈਵੇਟ ਸੈਕਟਰ ਵਾਲਾ ਕੰਮ ਜਿਹੜਾ ਵੇਚਣ ਵਾਲਾ ਬੰਦ ਕਰਾਂਗੇ।
ਲੋਕ ਸਭਾ ਹਲਕਾ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਆਪਣੇ ਆਪਣੇ ਜਿਹੜੇ ਨੇ ਉਮੀਦਵਾਰ ਉਹਨਾਂ ਨੇ ਚੁਣੇ ਹੋਏ ਨੇ ਤੇ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਸੋ ਭਾਜਪਾ ਵੱਲੋਂ ਵੀ ਜਿਹੜਾ ਹੈ ਉਮੀਦਵਾਰ ਆਪਣਾ ਜਿਹੜਾ ਹੈ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਆਪਾਂ ਗੱਲਬਾਤ ਕਰਦੇ ਹਾਂ ਰਾਜਕੁਮਾਰ ਜੀ ਨਾਲ, ਉਹ ਵੀ ਬਟਾਲਾ ਅੱਜ ਮੀਟਿੰਗ ਤੇ ਪਹੁੰਚੇ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਦੋਂ ਸ਼ੌਂਕ ਪਿਆ ਇਲੈਕਸ਼ਨ ਦੇ ਵਿੱਚ ਆਉਣ ਦਾ, ਤਾਂ ਲੋਕਾਂ ਦੀ ਸੇਵਾ ਕਰਨ ਵਾਸਤੇ ਕਿੰਨੇ ਕਿੰਨੇ ਸਾਥ ਦਿੱਤਾ। ਗੱਲਬਾਤ ਕਰਦੇ ਆ, ਪਰਿਵਾਰਕ ਮੈਂਬਰਾਂ ਤੇ ਵੀ ਝਾਤ ਮਾਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਰਾਜਕੁਮਾਰ ਜੀ।
ਬਹੁਤ ਬਹੁਤ ਨਮਸਕਾਰ ਸਰ।
ਕੀ ਨਾਮ ਜੀ?
Myself engineer Raj Janotra retired superintending engineer.
ਜੀ, ਸੋ ਪਰਿਵਾਰ ਦੀ ਕਿੰਨੀ ਕੁ ਸਪੋਰਟ ਰਹੀ ਹੈ ਜੀ ਇਸ ਕੰਮ ਦੇ ਵਿੱਚ ਆਉਣ ਵਾਸਤੇ? ਤਾਂ ਲੱਗਦਾ ਹੈ ਤੁਹਾਨੂੰ ਕਿ ਮੈਨੂੰ ਇਸ ਲਾਈਨ ਦੇ ਵਿੱਚ ਆਉਣਾ ਚਾਹੀਦਾ ਹੀ ਕਿ ਨਹੀਂ ਆਉਣਾ ਚਾਹੀਦਾ? ਉਸ ਤੋਂ ਪਹਿਲਾਂ ਕੀ ਕਰਦੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸਿਓ।
ਮੈਂ ਸਰਕਾਰੀ ਜੌਬ ਕਰਦਾ ਸੀਗਾ ਚਾਰ ਸਾਲ ਪਹਿਲੇ ਰਿਟਾਇਰ ਹੋ ਗਿਆ ਹਾਂ ਐਂਡ ਬਾਬਾ ਸਾਹਿਬ ਦੀ ਜਿਹੜੀ ਫਿਲਾਸਫੀ ਸੀਗੀ ਕਿ ਪੇ ਬੈਕ ਟੂ ਸੁਸਾਇਟੀ, ਜਿਸ ਸੰਵਿਧਾਨ ਕਰਕੇ ਅੱਜ ਅਸੀਂ ਜਿੰਦਾ, ਜਿਹਦੇ ਕਰਕੇ ਅਸੀਂ ਅੱਜ ਅਸੀਂ ਆਪਣਾ ਵਧੀਆ ਵਾਈਟ ਕਾਲਰ ਜੌਬ ਕਰਕੇ ਆਏ ਹਾਂ।
ਜੀ।
ਆਫਟਰ ਰਿਟਾਇਰਮੈਂਟ ਮੈਂ ਆਪਣੇ ਸਮਾਜ ਦੀ ਸੇਵਾ ਕਰਨ ਲਈ on the path of Doctor Bhim Sahib Ambedkar Sahib, ਪਰਿਵਾਰਕ ਪਿਛੋਕੜ ਮੇਰਾ ਨਾਲ ਸਾਰਾ ਪਰਿਵਾਰ ਮੇਰੇ ਨਾਲ ਆ ਜੀ। ਮੇਰੇ ਮਿਸਿਜ਼ ਆਏ ਹੋਏ ਨੇ ਨਾਲ ਮੇਰੇ, ਚੌਵੀ ਘੰਟੇ ਮਤਲਬ ਹੈਗੇ ਨੇ। ਮੇਰੇ ਬੱਚੇ ਵੀ ਮੇਰੇ ਨਾਲ ਸਾਥ ਦੇ ਰਹੇ ਨੇ। ਮੇਰਾ ਪੋਲੀਟੀਕਲ ਰਾਜਨੀਤਿਕ ਜੀਵਨ ਤਾਂ ਕੋਈ ਨਹੀਂ ਰਿਹਾ, ਪਰ ਮੇਰਾ trade unionist as an engineer ਆਪਣੇ ਆਪੋ ਆਪਣੇ ਵਿੰਗਸ ਜਿੱਥੇ ਜਿੱਥੇ ਮੈਂ ਜੌਬ ਕੀਤੀ ਆ, ਮੈਂ ਪੰਜਾਬ ਲੈਵਲ ਦਾ ਹੀ ਪ੍ਰਧਾਨ ਰਿਹਾ ਤੇ S C B C EMPLOYEE federation ਦਾ ਮਤਲਬ ਵਾਈਸ ਪ੍ਰਧਾਨ ਰਿਹਾ, Engineering Association Local Government Improvement Trust ਦਾ ਵੀ ਪੰਜਾਬ ਪ੍ਰਧਾਨ ਰਿਹਾ। ਰਣਜੀਤ ਸਾਗਰ ਡੈਮ ਦੇ ਉੱਪਰ ਵੀ ਵਿਦ ਬੈਲਟ ਪੇਪਰ ਮੈਨੂੰ ਇੰਜੀਨੀਅਰਿੰਗ ਐਸੋਸੀਏਸ਼ਨ ਦਾ ਪ੍ਰਧਾਨ ਚੁਣਿਆ ਗਿਆ ਸੀਗਾ। ਤੇ ਮੇਰਾ ਕੋਈ ਟ੍ਰੇਡ ਯੂਨੀਅਨ ਜਦੋਂ ਮਤਲਬ ਮੈਂ ਸਾਰੀ ਉਮਰ ਹੀ ਸਟੂਡੈਂਟ ਯੂਨੀਅਨ 'ਚ ਵੀ ਲੀਡਰ ਰਹੇ ਹਾਂ, ਪਰ ਮੇਰਾ ਪੋਲੀਟੀਕਲ ਜਿਹੜਾ ਕੈਰੀਅਰ ਹੈ ਉਹ ਮੇਰਾ ਜਦੋਂ ਸਮਾਜ ਸੇਵਾ ਸ਼ੁਰੂ ਕੀਤੀ ਤੇ ਬਹੁਜਨ ਸਮਾਜ ਪਾਰਟੀ ਨੇ ਮੇਰਾ ਪ੍ਰੋਫਾਈਲ ਦੇਖ ਕੇ ਤੇ ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਇਹ ਬੰਦਾ ਕੰਮ ਕਰ ਸਕਦਾ ਜਾਂ ਕੰਮ ਕਰਦਾ, ਤੇ I am honoured ਕਿ ਮੈਨੂੰ ਬਹੁਜਨ ਸਮਾਜ ਪਾਰਟੀ, ਭੈਣ ਕੁਮਾਰੀ ਮਾਇਆਵਤੀ ਤੇ ਉਹਨਾਂ ਦੀ ਟੀਮ ਨੇ ਮੈਨੂੰ ਇਹ ਮਾਣ ਬਖਸ਼ਿਆ ਤੇ ਮੈਂ ਪੂਰੀ ਮਿਹਨਤ ਕਰਕੇ ਆਪਣੇ ਜਿਹੜੀ ਹੈ ਉਹਨਾਂ ਦੀਆਂ ਜਿਹੜੀਆਂ ਐਕਸਪੈਕਟੇਸ਼ਨਸ ਹੈ, ਮੈਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗਾ ਹਰ ਵਾਰ।
ਸੋ ਰਾਜਕੁਮਾਰ ਜੀ, ਬੜਾ ਫਸਵਾਂ ਮੁਕਾਬਲਾ ਹੋ ਰਿਹਾ ਹੈ। ਬੜੇ ਬੜੇ ਵੱਡੇ ਜਿਹੜੇ ਦਿੱਗਜ ਨੇਤਾ ਨੇ ਇੱਥੋਂ ਟਿਕਟ ਜਿੱਤ ਕੇ ਜਾਂਦੇ ਨੇ। ਬੜੀ ਹੌਟ ਸੀਟ ਮੰਨੀ ਗਈ ਹੈ ਜ਼ਿਲ੍ਹਾ ਗੁਰਦਾਸਪੁਰ ਦੀ। ਕਿੱਦਾਂ ਫਿਰ ਤੁਸੀਂ ਕਰ ਸਕਦੇ ਹੋ ਮੁਕਾਬਲਾ ਜੀ?
ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜਾ ਮੁਕਾਬਲਾ ਹੈ ਉਹ ਅਸੀਂ ਕਿਸੇ ਨਾਲ ਆਪਣਾ ਮੁਕਾਬਲਾ ਨਹੀਂ ਮੰਨਦੇ। ਅਸੀਂ ਆਪਣੇ ਸਮਾਜ ਨੂੰ ਹੀ ਐਜੂਕੇਟ ਕਰਕੇ, ਬਹੁਜਨ ਸਮਾਜ ਨੂੰ ਐਜੂਕੇਟ ਕਰਕੇ ਹੀ ਅਸੀਂ ਜਿੱਤ ਲੈਣਾ। ਸੈਕੰਡਲੀ, ਜਿਹੜਾ ਤੁਸੀਂ ਲੱਗਦਾ ਬੜੇ ਬੜੇ ਮਤਲਬ ਇਸ ਵੇਲੇ ਤੁਹਾਡੀ ਪੋਜੀਸ਼ਨ ਦੇ ਬਾਰੇ ਤੁਸੀਂ ਮੇਰੀ ਗੱਲ ਕਰ ਰਹੇ ਹੋ, ਸਾਡੇ ਕੋਲ ਲਾਮ ਲਸ਼ਕਰ ਦਿਖਾਵਾ ਨਹੀਂ ਹੈ ਕੋਈ ਵੀ, ਨਾ ਸਾਡੇ ਕੋਲ ਕੋਈ ਵੱਡੇ ਵੱਡੇ ਕੋਈ ਧਨਾਢ ਜਿਹੜੇ ਵਪਾਰੀ ਨੇ, ਵੱਡੇ ਵੱਡੇ ਕੋਈ ਕਾਰਪੋਰੇਟ ਸਾਡੇ ਨਾਲ ਨਹੀਂ ਹੈਗੇ। ਸਾਡੇ ਨਾਲ ਸਾਡਾ ਸਮਾਜ ਹੈ, ਸਾਡਾ ਸਿਰ ਹੈ, ਸਾਡਾ ਵੋਟ ਹੈ, ਸਾਡਾ ਕੈਡਰ ਹੈ। ਸਾਡੇ ਕੋਲ ਕੋਈ ਵੱਡਾ ਮੀਡੀਆ, ਕੋਈ ਐਦਾਂ ਦਾ ਕੋਈ ਸਿਸਟਮ ਅਸੀਂ ਨਾ ਸਾਨੂੰ ਕਿਸੇ ਨੇ ਜ਼ਰੂਰਤ ਹੈ ਇਸ ਗੱਲ ਇਹ ਗੱਲ ਕਹਿਣ ਦੀ ਕਿ ਅਸੀਂ ਉਹਨਾਂ ਨਾਲ ਕੰਪੀਟੀਸ਼ਨ ਵੱਡੇ ਵੱਡੇ ਘਰਾਣਿਆਂ ਨਾਲ ਨਹੀਂ ਕਰ ਸਕਦੇ ਅਸੀਂ। ਪਰ ਸਾਡੇ ਜਿੰਨੇ ਵੀ ਸਾਡੇ ਸਾਧਨ ਨੇ, ਸੀਮਤ ਸਾਧਨ ਨੇ, ਅਸੀਂ ਉਹਨਾਂ ਦੇ ਨਾਲ ਸਾਰਾ ਕੁਝ ਕਰਾਂਗੇ। ਸਾਡੇ ਕੋਲ ਜਿਹੜੀ ਤਾਕਤ ਹੈ ਸਾਡੇ ਲੋਕ ਨੇ, ਸਾਡਾ ਸਮਾਜ ਹੈ, ਬਹੁਜਨ ਸਮਾਜ ਸਾਡੀ ਤਾਕਤ ਹੈ। ਅਸੀਂ ਉਹਨਾਂ ਦੇ ਨਾਲ ਪਿੰਡ ਪਿੰਡ, ਬੂਥ ਬੂਥ ਤੇ, ਹਰ ਲੈਵਲ ਤੇ ਸਾਡੀ ਜਿਹੜੀ ਸਟੇਟ ਦੀ, ਡਿਸਟ੍ਰਿਕਟ ਦੀ, ਸਟੇਟ ਦੀ ਜਿਹੜੀ ਟੀਮ ਹੈ ਉਹ ਐਜੂਕੇਟ ਵੀ ਕਰ ਰਹੀ ਹੈ, ਸਮਝਾ ਵੀ ਰਹੀ ਹੈ ਤੇ ਅਸੀਂ ਲਗਾਤਾਰ ਜਿਹੜਾ ਵਰਕ ਕਰ ਰਹੇ ਹਾਂ, ਜਿਹਦੇ ਦਾ ਰਿਜ਼ਲਟ ਅਸੀਂ ਯਕੀਨੀ ਹੈ ਸਾਨੂੰ ਜਿੱਤ ਸਾਡੀ ਸੌ ਪਰਸੈਂਟ।
ਸੋ ਰਾਜਕੁਮਾਰ ਜੀ, ਕਿੱਦਾਂ ਦੇ ਮੁੱਦੇ ਫਿਰ ਤੁਹਾਡੇ ਰਹਿਣਗੇ? ਸੱਤਾ ਦੇ ਵਿੱਚ ਆ ਗਏ ਹੋ ਤੁਸੀਂ ਜਿੱਤ ਕੇ, ਫਿਰ ਉਸ ਤੋਂ ਬਾਅਦ ਕਿਹੜੇ ਮੁੱਦੇ ਤੁਹਾਡੇ ਪਹਿਲ ਦੇ ਆਧਾਰ ਤੇ ਜਿਹੜੇ ਨੇ ਉਹ ਕੀਤੇ ਜਾਣਗੇ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਜਿਹੜਾ ਮੁੱਖ ਮੁੱਦਾ ਅੱਜ ਦੇਸ਼ ਚੱਲ ਰਿਹਾ, ਸੰਵਿਧਾਨ ਨੂੰ ਬਚਾਉਣ ਦਾ ਮੁੱਦਾ ਜੀ, ਜਿਹਨੂੰ ਕਿ ਕੁਚਲਣ ਦੀਆਂ ਸਾਜ਼ਿਸ਼ਾਂ, ਬੜੀਆਂ ਕੋਝੀਆਂ ਹਰਕਤਾਂ, ਬੜੀਆਂ ਕੋਝੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ। ਬਹੁਜਨ ਸਮਾਜ ਪਾਰਟੀ ਦਾ ਸਭ ਤੋਂ ਇੱਕ ਨੰਬਰ ਦਾ ਮੁੱਦਾ ਕਿ ਅਸੀਂ ਸੰਵਿਧਾਨ ਨੂੰ ਬਚਾਉਣਾ, ਚਾਹੇ ਕੁਛ ਵੀ ਕਰਨਾ ਪਵੇ ਜੀ।
ਸੈਕੰਡਲੀ, ਜਿਹੜਾ ਪਬਲਿਕ ਸੈਕਟਰ ਆ ਜਾਂ ਸਰਕਾਰੀ ਮਹਿਕਮੇ ਜਿਹੜੇ ਵੇਚ ਕੇ, ਪ੍ਰਾਈਵੇਟ ਹੱਥਾਂ 'ਚ ਵੇਚ ਕੇ ਸਾਡੇ ਗਰੀਬ ਸਮਾਜ, ਬਹੁਜਨ ਸਮਾਜ ਦੇ ਪੜ੍ਹੇ ਲਿਖੇ ਵਰਗ ਜਾਂ ਕੋਈ ਵੀ ਪੜ੍ਹੇ ਲਿਖੇ ਵਰਗ ਦੇ ਬੱਚੇ ਨੂੰ ਜਿਹੜਾ ਬੇਰੁਜ਼ਗਾਰ ਕੀਤਾ ਜਾ ਰਿਹਾ, ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਬੰਦ ਕੀਤੇ ਜਾ ਰਹੇ ਜਿਹੜੇ ਉਹਨਾਂ ਦੇ, ਅਸੀਂ ਇਹਨੂੰ ਪੁਰਜ਼ੋਰ ਵਿਰੋਧ ਕਰਦੇ ਹੋਏ ਪ੍ਰਾਈਵੇਟ ਸੈਕਟਰ ਵਾਲਾ ਕੰਮ ਜਿਹੜਾ ਵੇਚਣ ਵਾਲਾ ਬੰਦ ਕਰਾਂਗੇ ਤੇ ਆਪਣੇ ਲੋਕਾਂ ਦੇ ਬੱਚਿਆਂ ਦੇ ਰੁਜ਼ਗਾਰ ਜਿਹੜੇ ਆ ਉਹ ਕ੍ਰੀਏਟ ਕਰਨ ਦਾ ਅਸੀਂ ਜ਼ਰੀਆ ਬਣਾਵਾਂਗੇ।
ਸੋ ਰਾਜਕੁਮਾਰ ਜੀ, ਅੱਜ ਫਿਰ ਮੀਟਿੰਗ ਕੀਤੀ ਹੈ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲਿਆ ਸਮਰਥਕਾਂ ਦਾ ਤੁਹਾਨੂੰ?
ਹੁੰਗਾਰਾ ਤੁਹਾਡੇ ਸਾਹਮਣੇ ਹੈ ਜੀ। ਪੂਰੇ ਬਟਾਲਾ ਪੁਲਿਸ, ਜ਼ਿਲ੍ਹਾ ਬਟਾਲਾ ਦੇ ਸਾਰੇ ਜਿਹੜੇ ਸਾਰੇ ਯੋਧਾ, ਸਾਰੇ ਨੇਤਾ, ਜਿੰਨੇ ਵੀ ਇਸ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੰਸਟੀਚੁਐਂਸੀਆਂ, ਬੂਥ ਨੇ, ਉੱਥੋਂ ਦੇ ਸਾਰੇ ਨੇਤਾ ਆਏ ਤੁਹਾਡੇ ਸਾਹਮਣੇ, ਤੁਸੀਂ ਦੇਖ ਹੀ ਰਹੇ ਹੋ। ਵੱਡਾ ਹੁੰਗਾਰਾ, ਵੱਡਾ ਉਤਸ਼ਾਹ ਸਾਡੇ ਵਿੱਚ ਹੈਗਾ। ਮੋਰਲ ਜਿਹੜਾ ਇਹਨਾਂ ਦਾ ਬੜਾ ਬੂਸਟ ਹੈ, ਹਾਈ ਹੈ ਇਸ ਵੇਲੇ, ਕਿਉਂਕਿ ਇਹਨਾਂ ਨੂੰ ਆਪਣੀ ਮਿਹਨਤ ਤੇ, ਆਪਣੀ ਵਰਕਿੰਗ ਤੇ ਫਖਰ ਹੈ। ਤੇ ਸਾਡੀ ਜਿਹੜੀ ਸਟੇਟ ਬਾਡੀ ਹੈ, ਡਿਸਟ੍ਰਿਕਟ ਬਾਡੀ ਹੈ, ਉਹ ਸਾਰੀ ਫੀਡਬੈਕ ਗਾਈਡ ਕਰ ਰਹੀ ਹੈ ਟਾਈਮ ਟੂ ਟਾਈਮ। ਜਿੱਥੇ ਕਮੀ ਲੱਗਦੀ ਹੈ ਸਾਨੂੰ ਸਮਝਾਉਂਦੇ ਨੇ, ਉਹਨੂੰ ਅਸੀਂ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਸਾਡਾ ਸਮਾਜ ਜਿਹੜਾ ਉਹ ਵੱਡੇ ਵੱਡੇ ਲੈਵਲ ਤੇ ਸਾਡੀ ਟੀਮਾਂ ਜਿਹੜੀਆਂ ਕੰਮ ਕਰ ਰਹੀਆਂ, ਵੀ ਆਰ ਹੰਡਰਡ ਪਰਸੈਂਟ ਸ਼ੋਰ ਕਿ ਸਾਡੀਆਂ ਟੀਮਾਂ ਜਿਹੜੀਆਂ ਉਹ ਸਾਨੂੰ ਜਿੱਤ 'ਚ, ਮਤਲਬ ਇਸ ਗੱਲ ਨੂੰ ਬਦਲਣ 'ਚ ਕਾਮਯਾਬ ਹੋਣ।
ਸੋ ਰਾਜਕੁਮਾਰ ਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਅਤੇ ਪ੍ਰਧਾਨ ਸਾਹਿਬ ਵੀ ਬੈਠੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ, ਛੋਟੀ ਜਿਹੀ ਮੀਟਿੰਗ ਕੀਤੀ ਸੀਗੀ ਪਰ ਬੜਾ ਵੱਡਾ ਜਿਹੜਾ ਹੁੰਗਾਰਾ ਮਿਲਿਆ। ਕੁਲਵਿੰਦਰ ਜੀ, ਕਿੱਦਾਂ ਦੇਖਦੇ ਹੋ ਕਿ ਛੋਟੀ ਜਿਹੀ ਮੀਟਿੰਗ ਕੀਤੀ ਸੀਗੀ, ਕਾਫੀ ਹੁੰਗਾਰਾ ਮਿਲਿਆ, ਬਹੁਜਨ ਸਮਾਜ ਪਾਰਟੀ ਜਿਹੜੀ ਹੈ ਆਮ ਪਾਰਟੀ ਹੈ, ਕੀ ਕਹਿਣਾ ਚਾਹੁੰਦੇ?
ਅੱਜ ਦੀ ਮੀਟਿੰਗ ਦੇ ਵਿੱਚ ਆਪਾਂ ਮੇਨ ਮੇਨ ਅਹੁਦੇਦਾਰ ਸੱਦੇ ਸੀਗੇ ਤੇ ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਮੀਟਿੰਗ ਦੇ ਵਿੱਚ ਹਿੱਸਾ ਲਿਆ ਤੇ ਆਪਣੇ ਰਾਜਕੁਮਾਰ ਜੀ ਨੂੰ ਭਰੋਸਾ ਦਵਾਇਆ, ਅਸੀਂ ਵੱਧ ਤੋਂ ਵੱਧ ਮਿਹਨਤ ਕਰਕੇ ਪਾਰਲੀਮੈਂਟ ਗੁਰਦਾਸਪੁਰ ਹਲਕੇ ਤੋਂ ਤੁਹਾਨੂੰ ਲੀਡ ਤੇ ਜਿਤਾਵਾਂਗੇ।
ਜੀ, ਜੀ, ਕੀ ਮੇਨ ਮੁੱਦੇ ਕੀ ਹੋਣਗੇ ਤੁਹਾਡੇ?
ਮੇਨ ਮੁੱਦੇ ਬੇਰੁਜ਼ਗਾਰੀ ਦਾ ਮੁੱਦਾ ਹੈ, ਦਵਾਈ ਪੜ੍ਹਾਈ ਦਾ ਮੁੱਦਾ ਹੈ, ਜਿਹੜਾ ਦੇਸ਼ ਪ੍ਰਾਈਵੇਟ ਹੱਥਾਂ ਵਿੱਚ ਵਿਕ ਰਿਹਾ ਹੈ, ਸਭ ਤੋਂ ਵੱਡਾ ਮੁੱਦਾ ਉਹ ਹੈ। ਤੇ ਬਹੁਜਨ ਸਮਾਜ ਪਾਰਟੀ ਹਲਕਾ ਗੁਰਦਾਸਪੁਰ ਦੇ ਵਿੱਚੋਂ ਜਿਤਾ ਕੇ ਆਪਣਾ ਐਮਪੀ ਪਾਰਲੀਮੈਂਟ ਵਿੱਚ ਭੇਜੇਗੀ ਔਰ ਸਾਡੇ ਹੱਕਾਂ ਤੇ ਹਿੱਤਾਂ ਦੀ ਜਿਹੜਾ ਸਰਵ ਸਮਾਜ ਦੀ ਗੱਲ ਕਰਕੇ ਔਰ ਜੋ ਪਛੜਿਆ ਹੈ, ਜੇ ਬਾਰਡਰ ਏਰੀਆ ਹੈ, ਉਹਨੂੰ ਡਿਵੈਲਪਮੈਂਟ ਕਰਨ ਵਾਸਤੇ ਜ਼ੋਰ ਲਾਇਆ ਜਾਏਗਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਜਿਹੜੇ ਮੇਨ ਮੁੱਦੇ ਨੇ ਉਸ ਮੇਨ ਮੁੱਦਿਆਂ ਤੇ ਜਿਹੜਾ ਹੈ ਕੰਮ ਕੀਤਾ ਜਾਏਗਾ। ਇਹਨਾਂ ਨੂੰ ਜਿਤਾ ਕੇ ਤਾਂ ਉੱਥੇ ਪਾਰਲੀਮੈਂਟ 'ਚ ਭੇਜਣਗੇ ਤਾਂ ਫਿਰ ਹੀ ਜਿਹੜਾ ਹੈ ਸਾਰਿਆਂ ਦਾ ਜਿਹੜਾ ਹੈ ਕੰਮ ਹੋਏਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਅਮੇਜ਼ਿੰਗ ਟੀਵੀ ਯੂਐਸਏ, ਲੱਕੀ ਰਾਜਪੂਤ, ਗੁਰਦਾਸਪੁਰ।